ਸਾਨੂੰ ਸਭ ਨੂੰ ਹੀ ਪਤਾ ਹੈ ਕਿ ਧੰਨ ਧੰਨ ਸਤਿਗੁਰ ਸਵਾਮੀ ਗੰਗਾਨੰਦ ਜੀ ਮਹਾਰਾਜ ਭੂਰੀ ਵਾਲਿਆਂ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ 17 ਤਰੀਕ ਤੋਂ ਇਸ ਧਾਮ ਦੇ ਵਿੱਚ ਕੁੰਭ ਲੱਗਾ ਹੈ। ਬੜੇ ਕਰਮਾਂ ਵਾਲੇ ਜੀਵ ਹਾਂ, ਬੜੇ ਭਾਗਾਂ ਵਾਲੇ ਜੀਵ ਹਾਂ, ਜਿਨ੍ਹਾਂ ਨੂੰ ਐਸੇ ਮਹਾਨ ਮਹਾਂਪੁਰਸ਼ਾਂ ਦਾ ਜਨਮ ਦਿਹਾੜੇ ਦੇ ਵਿੱਚ ਸੇਵਾ ਕਰਨ ਨੂੰ, ਗੁਰਬਾਣੀ ਪੜ੍ਹਨ ਨੂੰ, ਗੁਰਬਾਣੀ ਸੁਣਨ ਨੂੰ, ਸੰਧਿਆ ਆਰਤੀ ਸੁਣਨ ਨੂੰ, ਮਹਾਂਪੁਰਸ਼ਾਂ ਦੇ ਪ੍ਰਵਚਨ ਸੁਣਨ ਦਾ ਸਮਾਂ ਪ੍ਰਾਪਤ ਹੁੰਦਾ ਹੈ। ਇਸ ਤੋਂ ਵੱਡੇ ਭਾਗ ਪਿਆਰਿਓ ਕਿਸੇ ਦੇ ਨਹੀਂ ਹੈ ਕਿ ਜਿਹਨਾਂ ਦੇ ਸਤਿਗੁਰਾਂ ਦਾ ਜਨਮ ਦਿਹਾੜਾ ਮਨਾਉਣ ਨੂੰ ਸਮਾਂ ਮਿਲਿਆ ਹੈ। ਬਹੁਤ ਵੱਡੇ ਭਾਗ ਹੈ ਸਾਰੀਆਂ ਸੰਗਤਾਂ ਦੇ। ਸਤਿਗੁਰ ਮਹਾਰਾਜ ਇਸੇ ਤਰ੍ਹਾਂ ਸਾਰੀਆਂ ਸੰਗਤਾਂ ਤੇ ਆਪਣਾ ਮਿਹਰ ਭਰਿਆ ਪੰਜਾ ਰੱਖਣ, ਸ਼ਰਧਾ ਵਿਸ਼ਵਾਸ ਬਣਾ ਕੇ ਰੱਖਣ, ਕਿਉਂਕਿ ਅਸੀਂ ਅੱਜ ਉਹਨਾਂ ਮਹਾਂਪੁਰਸ਼ਾਂ ਦਾ ਜਨਮ ਦਿਹਾੜਾ ਮਨਾ ਰਹੇ ਹਾਂ ਜਿਹੜੇ ਸਾਡੇ ਲਈ ਇੱਥੇ ਕੋਈ ਪੂੰਜੀ ਤਿਆਰ ਕਰਕੇ ਛੱਡ ਗਏ ਸਾਨੂੰ ਖਾਣ ਦੇ ਲਈ। ਜਿੰਨੇ ਵੀ ਵੱਡੇ ਮਹਾਨ ਮਹਾਂਪੁਰਸ਼ ਕਹੋਗੇ, ਉਨੇ ਹੀ ਵੱਡੇ ਮਹਾਂਪੁਰਸ਼ ਸੀ ਸਤਿਗੁਰ ਰੱਤੇਵਾਲ ਵਾਲੇ, ਧੰਨ ਧੰਨ ਸਵਾਮੀ ਗੰਗਾਨੰਦ ਜੀ ਮਹਾਰਾਜ ਭੂਰੀ ਵਾਲੇ। ਉਹਨਾਂ ਦੇ ਉੱਪਰ ਮਹਾਰਾਜ ਭੂਰੀ ਵਾਲਿਆਂ ਦੇ ਭੇਖ ਦੇ ਵਿੱਚ ਨਾ ਹੋਇਆ ਕੋਈ, ਨਾ ਕਿਸੇ ਦਾ ਹੋਣਾ। ਐਸੇ ਮਹਾਂਪੁਰਸ਼ ਹੋਏ, ਨਾ ਕੋਈ ਹੋਇਆ, ਨਾ ਕਿਸੇ ਦਾ ਹੋਣਾ। ਅੱਜ ਉਹਨਾਂ ਦਾ ਜਨਮ ਦਿਹਾੜਾ ਮਨਾ ਰਹੇ ਹਾਂ। ਸਭ ਨੇ ਹੀ ਆਪਣੀ ਰਸਨਾ ਪਵਿੱਤਰ ਕਰਨੀ ਹੈ। ਜਿੰਨਾ ਵੀ ਜੋਸ਼ ਹੈ ਓਨਾ ਇੱਥੇ ਲਾਣਾ ਹੈ। ਜਦੋਂ ਮਹਾਂਪੁਰਸ਼ ਧਾਰਨਾ ਦੇ ਵਿੱਚ ਬੋਲਦੇ ਆ ਤਾਂ ਆਪਾਂ ਨੇ ਸਾਰਿਆਂ ਨੇ ਰਲ ਕੇ ਬੋਲਣਾ ਚਾਹੀਦਾ। ਉਹਨਾਂ ਨੇ ਤਾਂ ਮੁਰਦੇ ਵੀ ਜੀਂਦੇ ਕਰ ਦਿੱਤੇ ਸੰਸਾਰ ਚ ਆ ਕੇ, ਗੁੰਗੇ ਵੀ ਬੁਲਾ ਦਿੱਤੇ ਸਤਿਗੁਰ ਰੱਤੇਵਾਲ ਵਾਲਿਆਂ ਨੇ। ਐਸੇ ਮਹਾਨ ਮਹਾਂਪੁਰਸ਼ਾਂ ਦੇ ਲਈ ਅਸੀਂ ਸਮਾਂ ਕੱਢ ਲਵਾਂਗੇ ਤਾਂ ਕੋਈ ਵੱਡੀ ਗੱਲ ਨਹੀਂ ਹੈ ਪਿਆਰਿਓ। ਇਸ ਧਾਮ ਤੇ ਤਾਂ ਇਹ ਹੱਡੀਆਂ ਵੀ ਰਗੜ ਕੇ ਲਾ ਦਈਏ ਤਾਂ ਵੀ ਪਿਆਰਿਓ ਸਸਤੀਆਂ ਹੀ, ਮਹਿੰਗਾ ਕੰਮ ਨਹੀਂ ਹੈ। ਉਹਨਾਂ ਨੂੰ ਮਿਲਣ ਦੇ ਲਈ, ਉਹਨਾਂ ਦਾ ਦਰਸ਼ਨ ਕਰਨ ਦੇ ਲਈ, ਉਹ ਇੱਥੇ ਹੀ ਹੈ, ਕਿਤੇ ਦੂਰ ਨਹੀਂ ਹੈ।
ਲੇਕਿਨ ਅਸੀਂ ਲੱਭਣੇ ਕਿੱਦਾਂ ਹੈ? ਅੰਦਰ ਤੇ ਬੁਲਾ ਕਰਕੇ ਇੱਥੇ ਮਿਲ ਜਾਣੇ ਸੰਗਤ ਦੇ ਵਿੱਚ। ਬਹੁਤਿਆਂ ਨੂੰ ਦਰਸ਼ਨ ਹੋਣੇ 17 ਤਰੀਕ ਦੇ ਹੁੰਦੇ ਹੋਣੇ, ਮਿਲੇ ਹੋਣੇ 17 ਤਰੀਕ ਦੇ। ਇੱਥੇ ਹੀ ਹੈ। ਅੱਖੀਆਂ ਖੋਲ ਜਰਾ, ਰੱਬ ਨਹੀਂ ਵਸਦਾ ਕਰੋ, ਉਹ ਇੱਥੇ ਹੀ ਹੈ, ਕਿਤੇ ਗਏ ਨਹੀਂ। ਆਓ ਇੱਕ ਧਾਰਨਾ ਬੋਲੀਏ। ਸਤਿਗੁਰਾਂ ਦੇ ਰੰਗ ਵਿੱਚ ਸਤਿਗੁਰ ਬੋਲਦੇ ਹੁੰਦੇ ਸੀ, ਨਿਤ ਧਾਰਨਾ ਬੋਲਦੇ ਹੁੰਦੇ ਸੀ। ਸਭ ਨੇ ਹੀ ਜ਼ੋਰ ਨਾਲ ਬੋਲਣੀ ਧਾਰਨਾ। ਇੱਧਰੋਂ ਆਵਾਜ਼ ਨਹੀਂ ਆਉਂਦੀ ਭਾਈਆਂ ਨੂੰ, ਇੱਧਰੋਂ ਤੋਂ ਆਵਾਜ਼ ਆਉਂਦੀ ਸੀ ਜਦੋਂ ਸੈਕਟਰੀ ਸਾਹਿਬ ਨੇ ਬੁਲਾਇਆ, ਇੱਧਰੋਂ ਆਵਾਜ਼ ਨਹੀਂ ਆਈ। ਸੌ ਜੀ ਪਿਆਰਿਓ, ਜਾਗਣਾ ਹੈ, ਉੱਠ ਕੇ, ਉੱਠ ਕੇ ਇੰਨੀ ਧਾਰਨਾ ਦੀ ਆਵਾਜ਼ ਆਣੀ ਕਹਦੀ ਬਿਨਾਂ ਸਪੀਕਰ ਤੇ ਪੂਰਾ ਪੰਡਾਲ ਬੋਲਣਾ ਚਾਹੀਦਾ, ਫੇਰ ਪਤਾ ਲੱਗਾ ਕਿ ਸਤਿਗੁਰ ਰੱਤੇਵਾਲ ਵਾਲਿਆਂ ਦਾ ਜਨਮ ਦਿਹਾੜਾ ਮਨਾ ਰਹੇ ਸੀ। ਪੂਰਾ ਜੋਸ਼, ਕਿਉਂਕਿ ਜਿਸ ਤਰ੍ਹਾਂ ਮਹਾਰਾਜ ਲਾਉਂਦੇ ਹੁੰਦੇ ਸੀ ਧਾਰਨਾ, ਉਸੇ ਤਰ੍ਹਾਂ ਮਗਰ ਸੰਗਤ ਬੋਲਦੀ ਹੁੰਦੀ ਸੀ। ਪੁਰਾਣੀ ਸੰਗਤ ਬੈਠੀ ਹੈ ਸਭ। ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾਂ, ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾਂ।
ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾਂ। ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾਂ।
ਦਰਸ਼ਨ ਦਰਸ਼ਨ ਤੇਰਾ ਜੀ ਮੈਂ ਦੇਖ ਦੇਖ ਜੀਵਾਂ। ਦਰਸ਼ਨ ਦਰਸ਼ਨ ਤੇਰਾ ਜੀ ਮੈਂ ਦੇਖ ਦੇਖ ਜੀਵਾਂ।
ਦਰਸ਼ਨ ਬੰਦੀ ਛੋੜ ਤੇਰਾ ਜੀ ਮੈਂ ਦੇਖ ਦੇਖ ਜੀਵਾਂ। ਦਰਸ਼ਨ ਬੰਦੀ ਛੋੜ ਤੇਰਾ ਜੀ ਮੈਂ ਦੇਖ ਦੇਖ ਜੀਵਾਂ।
ਦੇਖ ਦੇਖ ਜੀਵਾਂ ਜੀ ਮੈਂ ਦੇਖ ਦੇਖ ਜੀਵਾਂ। ਦੇਖ ਦੇਖ ਜੀਵਾਂ ਜੀ ਮੈਂ ਦੇਖ ਦੇਖ ਜੀਵਾਂ।
ਦੇਖ ਦੇਖ ਜੀਵਾਂ ਜੀ ਮੈਂ ਦੇਖ ਦੇਖ ਜੀਵਾਂ। ਦੇਖ ਦੇਖ ਜੀਵਾਂ ਜੀ ਮੈਂ ਦੇਖ ਦੇਖ ਜੀਵਾਂ।
ਦਰਸ਼ਨ ਪੁਰੀ ਵਾਲੇ ਤੇਰਾ ਜੀ ਮੈਂ ਦੇਖ ਦੇਖ ਜੀਵਾਂ। ਦਰਸ਼ਨ ਪੁਰੀ ਵਾਲੇ ਤੇਰਾ ਜੀ ਮੈਂ ਦੇਖ ਦੇਖ ਜੀਵਾਂ।
ਦਰਸ਼ਨ ਪੁਰੀ ਵਾਲੇ ਤੇਰਾ ਜੀ ਮੈਂ ਦੇਖ ਦੇਖ ਜੀਵਾਂ। ਦਰਸ਼ਨ ਪੁਰੀ ਵਾਲੇ ਤੇਰਾ ਜੀ ਮੈਂ ਦੇਖ ਦੇਖ ਜੀਵਾਂ।
ਪਰਮਾਨੰਦ
ਪਰਮਾਨੰਦ ਪਰਲੋਕੈ, ਪਰਮਾਨੰਦ ਪਰਲੋਕੈ।
ਅਗਲੀ ਸਤਿਗੁਰ ਸਾਹਿਬ ਜੀ ਮੈਂ ਦੇਖ ਦੇਖ ਜੀਵਾਂ। ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ ਦੇਖ
ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾ। ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾ।
ਭਗਤ ਹੇਤ ਸੇ ਉਤਰੇ, ਭਗਤ ਹੇਤ ਸੇ ਉਤਰੇ।
ਭਗਤ ਹੇਤ ਸੇ ਉਤਰੇ, ਭਗਤ ਹੇਤ ਸੇ ਉਤਰੇ।
ਪਾਇਆ ਹਮ ਤੇ ਤਾਰ ਜੀ ਮੈਂ ਦੇਖ ਦੇਖ ਜੀਵਾ। ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾ।
ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾ। ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾ।
ਸਤਿਗੁਰ ਕੋ ਕਿਆ ਕੀਜੀਐ, ਸਤਿਗੁਰ ਕੋ ਕਿਆ ਕੀਜੀਐ।
ਸਤਿਗੁਰ ਕੋ ਕਿਆ ਦੀਜੀਐ, ਸਤਿਗੁਰ ਕੋ ਕਿਆ ਦੀਜੀਐ।
ਤੇਰੇ ਕੋ ਮੁਖ ਨਾਹੀ ਜੀ ਮੈਂ ਦੇਖ ਦੇਖ ਜੀਵਾ। ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾ।
ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾ। ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾ।
ਸਤਿਗੁਰ ਪੂਰਨ ਰਾਮ, ਸਤਿਗੁਰ ਪੂਰਨ ਰਾਮ।
ਸਤਿਗੁਰ ਪੂਰਨ ਰਾਮ, ਸਤਿਗੁਰ ਪੂਰਨ ਰਾਮ।
ਦਰਸ਼ਨ
ਸਤਿਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾ। ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾ।
ਸਤਿਗੁਰ ਰਮਤਾ ਰਾਮ, ਸਤਿਗੁਰ ਰਮਤਾ ਰਾਮ।
ਸਤਿਗੁਰ ਰਮਤਾ ਰਾਮ, ਸਤਿਗੁਰ ਰਮਤਾ ਰਾਮ।
ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾ।
ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾ। ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾ।
ਦਾਸ ਗਰੀਬ ਦਿਆਲ ਮੈਂ, ਦਾਸ ਗਰੀਬ ਦਿਆਲ ਮੈਂ।
ਦਾਸ ਗਰੀਬ ਦਿਆਲ ਮੈਂ, ਦਾਸ ਗਰੀਬ ਦਿਆਲ ਮੈਂ।
ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾ।
ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾ। ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾ।
ਦੇਖ ਦੇਖ ਜੀਵਾਂ ਜੀ, ਮੈਂ ਦੇਖ ਦੇਖ ਜੀਵਾਂ, ਦੇਖ ਦੇਖ ਜੀਵਾਂ ਜੀ, ਮੈਂ ਦੇਖ ਦੇਖ ਜੀਵਾਂ।
ਦੇਖ ਦੇਖ ਜੀਵਾਂ ਜੀ, ਮੈਂ ਦੇਖ ਦੇਖ ਜੀਵਾਂ, ਦੇਖ ਦੇਖ ਜੀਵਾਂ ਜੀ, ਮੈਂ ਦੇਖ ਦੇਖ ਜੀਵਾਂ।
ਦਰਸ਼ਨ ਪੁਰੀ ਵਾਲੇ ਤੇਰਾ ਜੀ, ਮੈਂ ਦੇਖ ਦੇਖ ਜੀਵਾਂ, ਦਰਸ਼ਨ ਪੁਰੀ ਵਾਲੇ ਤੇਰਾ ਜੀ, ਮੈਂ ਦੇਖ ਦੇਖ ਜੀਵਾਂ।
ਦਰਸ਼ਨ ਪੁਰੀ ਵਾਲੇ ਤੇਰਾ ਜੀ, ਮੈਂ ਦੇਖ ਦੇਖ ਜੀਵਾਂ, ਦਰਸ਼ਨ ਪੁਰੀ ਵਾਲੇ ਤੇਰਾ ਜੀ, ਮੈਂ ਦੇਖ ਦੇਖ ਜੀਵਾਂ।
ਦਾਸ ਗਰੀਬ ਦਿਆਲ ਮੈਂ, ਦਾਸ ਗਰੀਬ ਦਿਆਲ ਮੈਂ।
ਦਾਸ ਗਰੀਬ ਦਿਆਲ ਹੈ, ਦਾਸ ਗਰੀਬ ਦਿਆਲ ਹੈ।
ਨਿਗਮ ਨਾਮ ਸੀਲ ਜੀ, ਮੈਂ ਦੇਖ ਦੇਖ ਜੀਵਾਂ, ਦਰਸ਼ਨ ਸਤਿਗੁਰ ਤੇਰਾ ਜੀ, ਮੈਂ ਦੇਖ ਦੇਖ ਜੀਵਾਂ।
ਦਰਸ਼ਨ ਸਤਿਗੁਰ ਤੇਰਾ ਜੀ, ਮੈਂ ਦੇਖ ਦੇਖ ਜੀਵਾਂ, ਦਰਸ਼ਨ ਸਤਿਗੁਰ ਤੇਰਾ ਜੀ, ਮੈਂ ਦੇਖ ਦੇਖ ਜੀਵਾਂ।
ਬੋਲੋ ਸਤਿਗੁਰ ਬੰਦੀ ਛੋੜ ਮਹਾਰਾਜ
ਕੀ ਜੈ। ਬਹੁਤ ਬਹੁਤ।